Good morning. ਤੇ ਰਾਤੀ ਇੱਥੇ ਰੁਕੇ ਸੀਗੇ ਆਹ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇਹ ਹੈਗਾ ਜੀ ਰਾਜਾ ਪਾਰਕ ਗੁਰਦੁਆਰਾ ਸਾਹਿਬ। ਤੇ ਇੱਥੇ ਰੁਕਣ ਨੂੰ ਵਧੀਆ ਇੰਤਜ਼ਾਮ ਹੈਗਾ। ਤੇ ਇਹ ਹਵਾ ਮਹਿਲ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਦੂਰ ਤੇ ਹੈਗਾ। ਲੋਕੇਸ਼ਨ ਲਾ ਲਿਓ ਜੇ ਕਿਸੇ ਨੇ ਆਉਣਾ ਹੋਇਆ ਇੱਥੇ। ਤਾਂ ਦਿਖਾਉਣੇ ਅੱਗੇ ਕਿਤੇ ਕਿਤੇ ਜਾਂਦੇ ਹੈਗੇ। ਆਦੀ ਰਿਹਾ ਨਹਾ ਕੇ ਰੈਡੀ ਹੋ ਗਏ। ਲਓ ਜੀ, ਪਹੁੰਚ ਗਏ ਨਵੀਂ ਲੋਕੇਸ਼ਨ ਤੇ। ਆ ਫੜੀ ਆਪਣੀ ਸਾਇਕਲ ਹੀ। ਤੇ ਇਹ ਹੈ ਦੀਵਾਨੇ ਆਮ ਤੇ ਦੀਵਾਨੇ ਖਾਸ ਦਾ ਜਿਹੜਾ ਗੇਟ ਹੈ। ਇੱਥੇ ਤਾਂ ਐਂਟਰੀ ਨਹੀਂ ਦਿੰਦੇ, ਦੂਜੀ ਸਾਈਡ ਐਂਟਰੀ ਹੈ ਇਹਦੀ। ਤੇ ਅੰਦਰੋਂ ਦਿਖਾਉਣੇ ਬਾਕੀ ਤੁਹਾਨੂੰ, ਬਾਕੀ ਤੁਸੀਂ ਬਾਹਰਲਾ ਵਿਊ ਦਿਖਾਉਣੇ ਤੁਹਾਨੂੰ ਪਹਿਲਾਂ, ਫਿਰ ਅੰਦਰਲਾ ਵਿਊ ਦਿਖਾਉਣਾ। ਇਹ ਹੈ ਬਾਹਰਲਾ ਵਿਊ, ਬਾਹਰ ਗੇਟ ਹੈ ਮੇਨ। ਇੱਥੋਂ ਦੀ ਵੈਸੇ ਐਂਟਰੀ ਨਹੀਂ ਦਿੰਦੇ, ਦੂਜਾ ਗੇਟ ਹੈਗਾ ਇਹਨਾਂ ਦਾ। ਅਸੀਂ ਪਹੁੰਚ ਗਏ ਥੋੜ੍ਹਾ ਜਿਹਾ ਪਹਿਲਾਂ ਤੇ ਇਹਦੇ 'ਚ ਐਂਟਰੀ ਹੈਗੀ ਹੈਗੀ ਸਾਢੇ ਨੌ ਵਜੇ। ਸਾਢੇ ਨੌ ਵਜੇ ਟਿਕਟ ਵੀ ਇਹਦੀ, ਤੇ ਟਿਕਟ ਵੀ ਦੱਸਦੇ ਹਾਂ ਤੁਹਾਡੀ ਕਿੰਨੇ, ਟਿਕਟ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਦੀ ਹੈ। ਤੇ ਇੱਧਰ ਹੋਰ ਲੋਕੇਸ਼ਨ ਭਾਲਦੇ ਹਾਂ, ਕਰਾਂ ਸਰਚ ਕਰਦੇ ਹਾਂ, ਉਹ ਲੋਕੇਸ਼ਨ ਦੇਖ ਲਾਂਗੇ ਤੇ ਸਾਢੇ ਨੌ ਦਸ ਵਜੇ ਜਾ ਕੇ ਤੁਹਾਨੂੰ ਆਹ ਲੋਕੇਸ਼ਨ ਦਿਖਾ ਦਾਂਗੇ, ਨਾਲੇ ਦੇਖਾਂਗੇ। ਟਿਕਟ ਲੈ ਲਈ ਜੀ ਇਹਦੀ, ਦੋ ਜਣਿਆਂ ਦੀ ਇੱਕ ਸੌ ਚਾਰ ਰੁਪਏ ਦੀ ਟਿਕਟ ਦਿੱਤੀ ਹੈਗੀ। ਤੇ ਇਹ ਬੈਕ ਸਾਈਡ ਆ ਗਈ, ਇੱਥੋਂ ਟਿਕਟ ਮਿਲਦੀ ਹੈਗੀ, ਆ ਜਗ੍ਹਾ ਹੈਗੀ। ਤੇ ਬੈਕ ਸਾਈਡ ਆ ਜਾਓ ਤੁਸੀਂ ਇੱਧਰੋਂ ਦੀ, ਤੇ ਆਹ ਸੇ ਇੱਧਰ ਦੀ ਜਾਇਆ ਜਾਂਦਾ ਹੈਗਾ। ਤੇ ਅੰਦਰੋਂ ਦਿਖਾਉਣੇ ਤੁਹਾਨੂੰ ਹੁਣ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਅੰਦਰ ਦਾ ਵਿਊ ਹਵਾ ਮਹਿਲ ਦਾ। ਇੱਧਰੋਂ ਐਂਟਰ ਹੋਏ ਹੈਗੇ ਤੇ ਅੱਗੇ ਦਾ ਮਾਹੌਲ ਤੁਹਾਨੂੰ ਦਿਖਾਉਣੇ ਹੈਗੇ ਕੀ ਕੁਛ ਹੈਗਾ। ਇਹ ਆ ਗਿਆ ਸੈਂਟਰ, ਇੱਧਰੋਂ ਸਾਹਮਣੇ ਤੇ ਆਹ ਵਿਚਾਲੇ ਫੁਹਾਰੇ ਵਾਲਾ ਸਿਸਟਮ ਬਣਾਇਆ ਹੋਇਆ ਹੈਗਾ। ਸਾਰਾ ਹਵਾ ਮਹਿਲ। ਇਹ ਆ ਝੁੰਜਣ ਮਹਿਲ ਦੇਖ ਕੇ ਆਏ ਸੀਗੇ, ਕਹਿੰਦੇ ਵੀ ਉਹਨੂੰ ਦੇਖ ਕੇ ਬਣਾਇਆ ਹੋਇਆ। ਬਾਕੀ ਪੱਕੀ ਇਨਫੋਰਮੇਸ਼ਨ ਨਹੀਂ, ਜੇ ਕੁਛ ਗਲਤ ਹੋਇਆ ਤਾਂ ਉਹਦੇ ਲਈ ਸੌਰੀ, ਬਟ ਜਿੱਥੋਂ ਤੱਕ ਨੂੰ ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਉਹ ਕਹਿੰਦੇ ਵੀ ਉਸ ਨੂੰ ਦੇਖ ਕੇ ਬਣਾਇਆ ਹੋਇਆ। ਉੱਥੇ ਵੀ ਇੱਦਾਂ ਉੱਥੇ ਵੀ ਇੱਦਾਂ ਦੇ ਸਾਰੇ ਪਿੱਲਰ ਸੀਗੇ, ਅਸੀਂ ਉਹਨੂੰ ਦੇਖ ਕੇ ਬਣਾਇਆ ਗਿਆ ਹਵਾ ਮਹਿਲ। ਇੱਕ ਆ ਗਿਆ ਮਹਿਲ ਹਵਾ ਦਾ ਮੇਨ ਜਗ੍ਹਾ। ਆ ਵਿਚਾਲੇ ਕੁਛ ਫੁੱਲ ਟਾਈਪ ਬਣਾਇਆ ਹੋਇਆ ਹੈਗਾ। ਤੇ ਉੱਪਰੋਂ ਦੇਖੋ, ਉੱਪਰ ਜਾ ਕੇ ਦਿਖਾਉਣੇ ਤੁਹਾਨੂੰ ਸਾਰਾ ਵਿਊ। ਬਾਕੀ ਸ਼ਹਿਰ ਇੱਥੋਂ ਦੀਂਦਾ ਸਾਰਾ, ਉਹ ਦਿਖਾਉਣੇ ਤੁਹਾਨੂੰ ਸਾਰਾ ਵਿਊ ਉੱਪਰ ਜਾ ਕੇ। ਆਹ ਦੇਖੋ ਉਸ ਸਮੇਂ ਦੀ ਬਣਾਈਆਂ ਹੋਈਆਂ ਮਹਿਲ ਦੇ ਵਿੱਚ।
ਦੇਖਣ ਨੂੰ ਬਾਹਰੋਂ ਛੋਟਾ ਲੱਗਦਾ ਪਰ ਇਹ ਅੰਦਰੋਂ ਵੱਡਾ ਬਹੁਤ ਹੈ ਹਵਾ ਮਹਿਲ। ਹੁਣ ਉੱਪਰ ਦਾ ਵਿਊ ਦਿਖਾਉਣਾ ਸਾਰਾ ਤੁਹਾਨੂੰ, ਨੀਚੇ ਦਾ ਦਿਖਾਤਾ, ਉੱਪਰ ਦਾ ਵਿਊ, ਉੱਪਰੋਂ ਵਿਊ ਦਿਖਾਉਣੇ ਤੁਹਾਨੂੰ ਸਾਰਾ। ਤੇ ਕਹਿੰਦੇ ਵੀ ਸ਼ਹਿਰ ਵੀ ਇੱਥੋਂ ਸਾਰਾ ਦਿਖਦਾ ਹੈਗਾ, ਤੇ ਉੱਪਰ ਜਾ ਕੇ ਦੇਖਦੇ ਹਾਂ ਤੁਹਾਨੂੰ ਸਾਰਾ ਵਿਊ ਦਿਖਾਉਣੇ ਤੁਹਾਨੂੰ ਉੱਪਰ ਦਾ। ਆ ਗਿਆ ਜੀ ਸੈਕੰਡ ਫਲੋਰ, ਇੱਥੋਂ ਦੇਖੋ, ਦੇਖਦੇ ਹਾਂ ਵੀ ਕਿੱਥੋਂ ਤੱਕ ਤਾਂ ਜਾਣ ਨੂੰ ਇਹਨਾਂ ਨੇ ਹਜੇ ਤੱਕ ਰਸਤਾ ਜਿਹੜਾ ਛੱਡਿਆ ਹੋਇਆ ਬੰਦ ਨਹੀਂ ਕੀਤਾ। ਤਾਂ ਜਮਾ ਉੱਪਰੋਂ ਹੀ ਦਿਖਾਉਣੇ ਹੈਗੇ। ਆਹ ਸ਼ਾਇਦ ਉਸ ਟਾਈਮ ਦੇ ਵਿੱਚ ਰਾਜੇ ਦੇ ਬੈਠਣ ਲਈ ਬਣਾਇਆ ਗਿਆ ਹੋਊਗਾ। ਹਾਂ, ਆ ਗਿਆ ਹਵਾ ਮਹਿਲ ਦੇ ਵਿਚਲਾ ਵਿਊ। ਦੇਖੋ ਕਿੰਨੀ ਘੈਂਟ ਡੈਕੋਰੇਸ਼ਨ ਕੀਤੀ ਹੋਈ ਹੈਗੀ। ਤੇ ਇਹ ਬੰਦ ਕੀਤਾ ਹੋਇਆ, ਅੱਗੇ ਨਹੀਂ ਜਾ ਸਕਦੇ। ਸਾਹਮਣੇ ਜਿਹੜੀ ਦੀਂਹਦੀ ਹੁੰਦੀ ਆ ਲਾਈਟਿੰਗ ਵਗੈਰਾ, ਸ਼ੀਸ਼ੇ ਵਗੈਰਾ ਚਮਕਦੇ ਜਿਹੜੇ, ਉਹ ਨੇ ਇਹ। ਹਾਂ ਸਹੀ, ਇੱਧਰੋਂ ਹੈ ਜੀ ਥਰਡ ਫਲੋਰ। ਇੱਥੋਂ ਸ਼ਹਿਰ ਦਾ ਵਿਊ ਦਿੰਦਾ ਹੈਗਾ। ਤੇ ਬਾਹਰਲੀ ਸਾਈਡ ਜਿਹੜੀਆਂ ਜਾਲੀਆਂ ਦੀਂਹਦੀਆਂ ਹੁੰਦੀਆਂ ਹੈਗੀਆਂ, ਉਹ ਆਹੀ ਜਾਲੀਆਂ ਨੇ। ਦੇਖੋ ਵੀ ਇੱਥੋਂ ਸਾਰਾ ਆ ਜਿਹੜੀ ਜਗ੍ਹਾ ਛੱਡੀ ਹੋਈ ਪਰਲੇ ਪਾਸੇ ਉਹਦਾ ਵਿਊ ਦਿੰਦਾ ਹੈਗਾ ਸਾਰਾ। ਤੇ ਅੱਗੇ ਹੋਰ ਦਿਖਾਉਣੇ ਹੈਗੇ, ਉੱਪਰ ਜਾ ਕੇ ਦਿਖਾਉਣੇ। ਇਹ ਆ ਗਿਆ ਜੀ ਉੱਪਰੋਂ ਵਿਊ, ਦੇਖ ਸਕਦੇ ਹੋ। ਤੇ ਬਾਈ ਹੋਰੇ ਫੋਟੋ ਖਿੱਚ ਰਹੇ ਨੇ। ਹਾਂ ਹਾਂ, ਇੱਥੋਂ ਦੇਖੋ ਸਾਰੇ ਵਿੱਚ ਜਿਹੜੀਆਂ ਜਾਲੀਆਂ ਹੈਗੀਆਂ, ਤਾਂ ਕਰਕੇ ਸ਼ਾਇਦ ਇਹਨੂੰ ਹਵਾ ਮਹਿਲ ਕਹਿੰਦੇ ਆ। ਬਾਕੀ ਇਹਦੇ ਬਾਰੇ ਆਪਣੇ ਕੋਲ ਇੰਨੀ ਜਾਣਕਾਰੀ ਹੈ ਨਹੀਂ, ਜੇ ਜਾਣਕਾਰੀ ਹੁੰਦੀ ਤਾਂ ਤੁਹਾਨੂੰ ਸਾਰਾ ਕੁਝ ਦੱਸਦੇ। ਆਹ ਆ ਗਿਆ ਜੀ ਜਮਾ ਉੱਪਰੋਂ। ਵੈਸੇ ਦੇਖਣ ਨੂੰ ਇਹਦੇ 'ਚ ਇੰਨਾ ਜ਼ਿਆਦਾ ਕੋਈ ਸਾਨੂੰ ਖਾਸ ਨਹੀਂ ਲੱਗਿਆ, ਬਸ ਇਕੱਲਾ ਹਵਾ ਮਹਿਲ ਵੱਜਦਾ ਹੈਗਾ, ਕਿਉਂਕਿ ਇਹਦੇ ਥਾਂ ਥਾਂ 'ਤੇ ਬਸ ਆ ਮੋਹਰੀਆਂ ਹਵਾ ਕ੍ਰਾਸ ਹੁੰਦੀ ਹੈਗੀ। ਤੇ ਆਹ ਜਮਾ ਜਿਹੜਾ ਫਰੰਟ ਤੋਂ ਦੀਂਹਦਾ ਹੁੰਦਾ ਉਹ ਚੀਜ਼ ਹੈ, ਸਿੱਧੀ ਜਿਹੀ ਬਿਲਡਿੰਗ ਹੈ ਖੜ੍ਹੀ ਜਿਹੀ, ਤੇ ਸਾਹਮਣੇ ਬਸ ਇੱਕ ਆਹ ਜਗ੍ਹਾ ਹੈਗੀ। ਤੇ ਇੱਥੋਂ ਸਾਰਾ ਸ਼ਹਿਰ ਦੀਂਹਦਾ। ਸ਼ਹਿਰ ਤੋਂ ਇਹ ਸ਼ਾਇਦ ਜ਼ਿਆਦਾ ਉੱਚਾ ਨਹੀਂ ਗਾ, ਠੀਕ ਆ। ਬਾਕੀ ਹੋ ਕਿਲ੍ਹਾ ਦਿਖਾਉਣਾ ਤੁਹਾਨੂੰ ਜਾ ਕੇ ਇਹ ਤੋਂ ਬਾਅਦ। ਤੇ ਸਾਰਾ ਹਵਾ ਮਹਿਲ ਦੇਖ ਲਿਆ। ਇਹਦੇ ਵੈਸੇ ਉਹ ਗੱਲ ਹੈਗੀ ਵੀ ਨਾਮ ਵੱਡੇ ਤੇ ਦਰਸ਼ਨ ਛੋਟੇ ਹੈ, ਕੋਈ ਜ਼ਿਆਦਾ ਖਾਸ ਨਹੀਂ ਦੇਖਣ ਨੂੰ ਇਹਦੇ ਵਿੱਚ। ਵੈਸੇ ਆਉਂ ਤਾਂ ਤੁਸੀਂ ਦੇਖ ਸਕਦੇ ਹੋਗੇ, ਵੈਸੇ ਇਹਦੇ ਚ ਦੇਖਣ ਨੂੰ ਐਡੀ ਕੋਈ ਖਾਸ ਜੀ ਗੱਲ ਨਹੀਂ ਲੱਗੀ ਸਾਨੂੰ। ਇੰਨੀ ਜਿੰਨੀ ਟਿਕਟ ਲਈ ਜਾਂਦੇ ਉਹਨੇ ਆ ਪੈਸੇ ਵਾਲਾ ਕੰਮ ਹੈ ਨਹੀਂਗਾ।